ਆ ਵੇਖੀ ਭੈਣੇ, ਡਿੱਗਣਾ ਜਾਈ ਕਿਤੇ ਮੇਰੀ ਭੈਣ। ਓਹੋ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਲੋਕ ਇਹਨਾਂ ਦੀ ਜਾਨ ਨੂੰ ਰੋ ਰਹੇ ਨੇ ਵੀ ਅਸੀਂ ਵੋਟਾਂ ਤੇ ਪਾ ਲਈਆਂ, ਪਰ ਹਾਲਾਤ ਦੇਖ ਲਓ ਕੀ ਨੇ। ਇਹ ਮੀਂਹ ਦਾ ਪਾਣੀ ਖੜਾ ਕਿ ਜਾਂ ਇੱਕ ਸੀਵਰ ਦਾ ਪਾਣੀ ਹੈ, ਕਾਹਦਾ ਹੈ ਜੀ?
ਇਹ ਸੀਵਰ ਦਾ ਪਾਣੀ ਸਰ। ਅਸੀਂ ਤੇ ਹੁਣ ਜਦੋਂ ਕੋਈ ਮੈਂਬਰ ਆਇਆ, ਕੋਈ ਸਰਪੰਚ ਆਇਆ, ਅਸੀਂ ਤੇ ਰੋੜੇ ਮਾਰ ਕੇ ਭਜਾਉਣਾ ਵਾ। ਅਸੀਂ ਤੇ ਵੜਨ ਨਹੀਂ ਦੇਣਾ ਕਨੌਲੀ 'ਚ। ਅਸੀਂ ਨਹੀਂ ਵੜਨ ਦੇਣਾ ਕੋਈ ਵੀ ਕਨੌਲੀ ਦੇ ਵਿੱਚ, ਕੋਈ ਮੈਂਬਰ ਹੋਵੇ ਭਾਵੇਂ ਕੋਈ ਸਰਪੰਚ ਆਣੀ ਹੋਵੇ ਭਾਵੇਂ ਕੋਈ ਸਰਪੰਚ ਹੋਵੇ, ਸਾਡੀ ਕੋਈ ਨਹੀਂ ਸੁਣਵਾਈ ਕਰਦਾ ਪਿਆ।
ਇੱਥੇ ਪਾਣੀ ਖੜਾ ਹੀ ਰਹਿੰਦਾ ਇਸੇ ਤਰ੍ਹਾਂ ਚਾਰੇ ਬਾਰਾਂ ਮਹੀਨੇ ਪਾਣੀ ਇਸੇ ਤਰ੍ਹਾਂ ਚੱਲਦਾ ਰਹਿੰਦਾ ਸੀਵਰਾਂ ਦਾ।
ਬਾਰਾਂ ਮਹੀਨੇ
ਦੇਖ ਲਓ ਹਾਲਾਤ ਹੀ ਦੇਖ ਲਓ, ਆਉਣ ਵਾਲਾ ਹਾਲਾਤ ਕੋਈ ਹੈ ਕਿਸੇ ਦਾ? ਕੋਈ ਰਿਸ਼ਤੇਦਾਰ ਨਹੀਂ ਆਉਂਦਾ ਡਰਦਾ। ਸਾਡੇ ਬੱਚੇ ਦੇਖ ਲਓ ਵਿੱਚੋਂ ਨਿੱਕੇ ਨਿੱਕੇ ਜੇ, ਸਾਰੇ ਵਿੱਚੋਂ ਦੀ ਪਾਣੀ ਦੇ ਲੰਘਦੇ ਜੇ। ਆਪ ਟੌਰਾਂ ਨਾਲ ਗੱਡੀ ਤੇ ਆਉਂਦੇ ਵਾ ਤੇ ਸਾਡੇ ਵਰਗਿਆਂ ਦੇ ਹਾਲਾਤ ਇਹਨਾਂ ਨੇ ਕੀ ਪੁੱਛਣੇ। ਉਦੋਂ ਤੇ ਅਸੀਂ ਅਸੀਂ ਵੀ ਅੱਖਾਂ ਲੋਕਾਂ ਨੇ ਮੀਟੀਆਂ ਹੁੰਦੀਆਂ, ਅੱਖਾਂ ਮੀਟ ਕੇ ਵੋਟਾਂ ਪਾ ਲਈਦੀਆਂ ਨੇ।
ਵੀਰੇ, ਕੀ ਲੱਗਦਾ ਕੀ ਆ, ਕਿੱਥੋਂ ਲੰਘ ਕੇ ਆ ਰਹੇ? ਕੀ ਲੱਗਦਾ ਨਹੀਂ ਜਿਵੇਂ ਦਰਿਆ ਲੰਘਦੇ ਜੀ?
ਹਾਂਜੀ ਸਰ, ਇਹ ਬਹੁਤ ਬੁਰਾ ਹਾਲ ਹੈ ਕਲੋਨੀ 'ਚ।
ਤੁਹਾਡੇ ਇਲਾਕੇ 'ਚ ਕੋਈ ਪੈਸਾ ਨਹੀਂ ਆਇਆ, ਤੁਹਾਡੇ ਇਲਾਕੇ ਦਾ ਕੋਈ ਵਿਕਾਸ ਨਹੀਂ ਹੋਇਆ।
ਸਾਨੂੰ ਨਹੀਂ ਪਤਾ ਕਿੱਥੇ ਪੈਸਾ ਆਇਆ, ਕਿੱਥੇ ਨਹੀਂ ਆਇਆ, ਸਾਨੂੰ ਨਹੀਂ ਪਤਾ। ਇਹ ਜਿਹੜੇ ਹੁੰਦੇ ਨਾ ਚੁਮਚੇ ਗਿਰੀਆਂ ਵਾਲੇ, ਚੁਮਚੇ ਗਿਰੀਆਂ ਵਾਲੇ ਸਾਰਾ ਕੁਝ ਖਾਈ ਜਾਂਦੇ ਆ। ਭਗਵੰਤ ਮਾਨ ਸਾਹਿਬ ਆਣ ਕੇ ਵੇਖ ਲੈਣ, ਆਪੇ ਵੇਖ ਲੈਣ ਆਣ ਕੇ ਵੀ ਸਾਡੇ ਹਾਲਾਤ ਕਿਸ ਤਰ੍ਹਾਂ ਦੇ ਚੱਲਣ ਡਏ ਨੇ। ਪੁੱਛ ਲੈਣ ਇਹਨਾਂ ਨੂੰ ਸਰਪੰਚ ਮੈਂਬਰਾਂ ਨੂੰ ਵੀ ਇਹ ਪੈਸਾ ਕਿੱਥੇ ਜਾਣ ਡਿਆ।
ਸਮੱਸਿਆ ਦਾ ਹੱਲ ਤਾਂ ਨਹੀਂ ਕੀਤਾ ਜਾ ਰਿਹਾ ਕਿ ਸਾਡਾ ਜਿਹੜਾ ਕੋਲਮ ਆ ਉਹ ਪੂਰਾ ਨਹੀਂ ਆ। ਮੈਂਬਰ ਜਿਹੜੇ ਜਿੱਤੇ ਹੋਏ ਆ, ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ ਹਾਲੇ ਤੱਕ। ਮੈਂ ਉਹਨਾਂ ਨੂੰ ਕਾਫੀ ਵਾਰੀ ਕਹਿ ਚੁੱਕੀ ਆ ਕਿ ਮੇਰਾ ਸਾਥ ਦਿਓ। ਹੁਣ ਤੱਕ ਮੈਂ ਜਿੰਨੇ ਵੀ ਪੈਸੇ ਲਾਏ, ਮੈਂ ਆਪਣੀ ਜੇਬ ਦੇ ਵਿੱਚੋਂ ਲਾਏ ਆ ਔਰ ਮੈਂ ਇੱਕ ਇੱਕ ਰੁਪਈਆ ਜਿਹੜਾ ਆ ਉਹ ਲਿਖਿਆ ਹੋਇਆ ਆ।
ਅਸੀਂ ਤੇ ਬੜੇ ਪਰੇਸ਼ਾਨ, ਅਸੀਂ ਤੇ ਸਰਪੰਚ ਨੂੰ ਦੂਹੋ ਦੂਹ ਪਿੱਟਦੇ, ਹੱਥੋਂ ਹੱਥੀ ਪਿੱਟਦੇ ਵੀ ਕਾਹਨੂੰ ਜਿਤਾਤਾ ਇਹਨੂੰ।
ਤੇ ਉਹ ਫੁੱਟ ਦੇ ਪੈਪ ਪਾਣੀ ਤੇ ਚੱਲਦੇ ਨਹੀਂ, ਪਿੱਛੇ ਕਲੋਨੀ ਦਾ ਪਾਣੀ ਆਉਂਦਾ, ਉਹ ਸਾਰਾ ਕਲੋਨੀ ਦਾ ਪਾਣੀ ਆਣ ਕੇ ਇੱਥੇ ਨਿਕਲਦਾ ਸਾਰਾ ਸੀਵਰ ਦਾ।
ਅਸੀਂ ਭਾਜੀ ਵੇਚਣੇ ਲਾਇਆ, ਅਸੀਂ ਤੇ ਇੱਥੇ ਰਹਿਣਾ ਹੀ ਨਹੀਂ, ਅਸੀਂ ਤੇ ਗੰਦ ਚੋਂ ਨਿਕਲ ਜਾਣਾ, ਅਸੀਂ ਤੇ ਇਹੀ ਸੋਚਿਆ।
ਜਦੋਂ ਗਾਂਹ ਬਰਸਾਤਾਂ ਸ਼ੁਰੂ ਹੋ ਗਈਆਂ, ਫਿਰ ਮੈਨੂੰ ਲੱਗਦਾ ਤੁਹਾਡੇ ਦੇ ਘਰਾਂ ਤੱਕ ਪਾਣੀ ਆ ਜਾਣਾ, ਤੁਸੀਂ ਘਰ ਤੁਹਾਡੇ ਦੇ ਡੁੱਬ ਜਾਣੇ ਨੇ।
ਅਸੀਂ ਫਿਰ ਸਰਪੰਚਾਂ ਮੈਂਬਰਾਂ ਨੂੰ ਰੋਵਾਂਗੇ ਪੱਲਾ ਪਾ ਕੇ ਵੀ ਆਹ ਕੀ ਕੀਤਾ ਜੀ, ਵੀ ਜਿਹੜੇ ਪੈਸੇ ਜ਼ਬਤ ਕੀਤੇ ਜੇ, ਖਾਦੇ ਜੇ, ਤੇ ਉਹ ਬਾਹਰ ਕੱਢੋ, ਜਿਹੜੇ ਪੈ- ਪੈਰ ਥੱਲੇ ਨੱਪ ਕੇ ਬੈਠੇ ਜੇ।
ਜਦੋਂ ਵੀ ਉਹ ਕੱਢਣ ਵਾਲੇ ਆਉਂਦੇ, ਸੀਵਰ ਕੱਢਣ ਵਾਲੇ ਆਉਂਦੇ, ਉਹ ਵੀ ਪੈਸੇ ਮੰਗਦੇ, ਦੋ ਹਜ਼ਾਰ ਦੇ ਦਿਓ, ਪੱਚੀ ਸੌ ਦੇ ਦਿਓ, ਤੇ ਸਰਪੰਚ ਕੋਲ ਸਾਨੂੰ ਕੁਛ ਮਿਲਣਾ ਨਹੀਂ ਆ, ਤੁਸੀਂ ਘਰ ਆਪਣਾ ਮੁਹੱਲੇ ਦੇ ਸਾਰੇ ਪੈਸੇ ਇਕੱਠੇ ਕਰਕੇ ਦੇ ਦਿਓ।
ਇਹ ਬੜੇ ਚਿਰ ਦੇ ਹਾਲਾਤ ਇੱਦਾਂ ਦੇ, ਕਦੀ ਗਲੀਆਂ ਭਰ ਜਾਂਦੀਆਂ, ਕਦੀ ਗਲੀਆਂ ਰੁਕ ਜਾਂਦੀਆਂ। ਇਹ ਵੇਖੋ ਕਿੰਨਾ ਛੱਪੜ ਲੱਗਾ ਹੁਣ, ਉਹ ਅੱਗੇ ਵੀ ਜਾ ਕੇ ਲੱਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਨੌਸ਼ਹਿਰਾ ਕਲੋਨੀ ਦੀਆਂ, ਜਿਹੜੀਆਂ ਤੁਸੀਂ ਮੇਰੇ ਮਗਰ ਤਸਵੀਰਾਂ ਵੇਖ ਸਕਦੇ ਹੋ। ਇਹ ਜਿਹੜਾ ਪਾਣੀ ਖੜਾ ਕੋਈ ਬਰਸਾਤ ਦਾ ਪਾਣੀ ਨਹੀਂ, ਕੋਈ ਮੀਂਹ ਨਹੀਂ ਪਿਆ, ਇਹ ਜਿਹੜਾ ਪਾਣੀ ਆ ਸੀਵਰ ਦਾ ਪਾਣੀ ਆ ਅਤੇ ਇੱਥੋਂ ਦੇ ਜਿਹੜੇ ਲੋਕ ਨੇ ਬਹੁਤ ਤੰਗ ਨੇ। ਤੁਸੀਂ ਦੇਖ ਸਕਦੇ ਹੋ ਦਰਿਆ ਬਣਿਆ ਪਿਆ ਵਾ, ਲੋਕ ਇਹਦੇ ਵਿੱਚੋਂ ਲੰਘ ਕੇ ਜਿਹੜਾ ਆਪਣਾ ਜਿਹੜਾ ਘਰ ਨੂੰ ਰਸਤੇ ਜਾ ਰਹੇ ਨੇ, ਬੱਚੇ ਤੱਕ ਜਿਹੜੇ ਇੱਥੋਂ ਦੇ ਲੰਘ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਬਹੁਤ ਬੁਰਾ ਹਾਲ ਆ। ਤਸਵੀਰਾਂ ਤੁਹਾਨੂੰ ਕੱਲੀ ਕੱਲੀ ਸਾਂਝੀ ਕਰਾਂਗੇ। ਇਹ ਕੱਲੀ ਇੱਕ ਗਲੀ ਨਹੀਂ ਹੈ ਨੌਸ਼ਹਿਰਾ ਕਲੋਨੀ ਦੀਆਂ, ਇੱਥੇ ਲਾਗੇ ਲਾਗੇ ਹੋਰ ਕਲੋਨੀਆਂ ਦੇ ਬਹੁਤ ਬੁਰਾ ਹਾਲ ਆ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਦੇ ਘਰ ਨੇ, ਭੈਣ ਨਾਲ ਗੱਲਬਾਤ ਵੀ ਕਰਾਂਗੇ। ਅ ਭੈਣ, ਕੀ ਨਾਂ ਕੀ ਤੁਹਾਡਾ?
ਨਰਿੰਦਰ ਕੌਰ। ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਨਿੰਦਰ ਕੌਰ ਜੀ, ਕਿਹੜੇ ਇਲਾਕੇ ਰਹਿੰਦੇ ਹੋ?
ਹਾਂਜੀ,
ਅਸੀਂ ਦੇਖਿਆ ਤੁਹਾਡੇ ਇਲਾਕੇ ਦੇ ਹਾਲਾਤ ਬੜੇ ਮਾੜੇ ਨੇ, ਹਜੇ ਤੇ ਮੀਂਹ ਨਹੀਂ ਪਿਆ, ਇਹ ਹਾਲਾਤ ਨੇ। ਇਹ ਮੀਂਹ ਦਾ ਪਾਣੀ ਖੜਾ ਕਿ ਜਾਂ ਇੱਕ ਸੀਵਰ ਦਾ ਪਾਣੀ ਹੈ, ਕਾਹਦਾ ਹੈ ਜੀ?
ਇਹ ਸੀਵਰ ਦਾ ਪਾਣੀ ਸਰ। ਹਾਂਜੀ, ਦੇਖ ਲਓ ਹਾਲਾਤ ਹੀ ਦੇਖ ਲਓ, ਆਉਣ ਵਾਲਾ ਹਾਲਾਤ ਕੋਈ ਹੈ ਕਿਸੇ ਦਾ? ਕੋਈ ਰਿਸ਼ਤੇਦਾਰ ਨਹੀਂ ਆਉਂਦਾ ਡਰਦਾ। ਸਾਰੇ ਬੱਚੇ ਆਖ ਦਿੰਦੇ ਵੀ ਪਾਣੀ ਆਉਂਦਾ ਵਾ, ਬਿਮਾਰ ਰਹਿੰਦੇ ਸਾਡੇ ਬੱਚੇ। ਸਾਡੀ ਸੁਣਵਾਈ ਨਾ ਸਰਪੰਚਾਂ ਨਹੀਂ ਕਰਦੀ, ਨਾ ਮੈਂਬਰ ਸਰਪੰਚ, ਕੋਈ ਨਹੀਂ ਸਾਡੀ ਸੁਣਵਾਈ ਕਰਦਾ।
ਪਰ ਮੇਰੇ ਇਸ ਵੀ ਤੁਸੀਂ ਵੋਟਾਂ ਪਾਈਆਂ ਨੇ, ਆਪਣੇ ਕਿਸੇ ਸਰਪੰਚ ਨੂੰ ਕਿਹਾ ਨਹੀਂ ਹੈ ਵੀ ਇਲਾਕੇ ਦਾ ਬੁਰਾ ਹਾਲ ਆ, ਨਰਕ ਭਰਿਆ ਜ਼ਿੰਦਗੀ ਬਤੀਤ ਕਰ ਰਹੇ ਹੋ, ਬਿਮਾਰੀਆਂ ਫੈਲ ਰਹੀਆਂ ਨੇ, ਤੁਸੀਂ ਕਿਹਾ ਨਹੀਂ ਆਪਣੇ ਸਰਪੰਚ ਨੂੰ ਕਦੀ?
ਅਸੀਂ ਤੇ ਪਹਿਲੇ ਤੇ ਬਹੁਤ ਵੱਡੇ ਵੱਡੇ ਦਾਅਵੇ, ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਗ੍ਰਾਂਟਾਂ ਦਾਂਗੇ। ਸਾਨੂੰ ਕੋਈ ਗ੍ਰਾਂਟ ਨਹੀਂ। ਆਪਾਂ ਪਹਿਲੇ ਦਿਨ ਤੋਂ ਕਿਹਾ ਸਾਨੂੰ ਕੋਈ ਗ੍ਰਾਂਟ ਨਹੀਂ ਚਾਹੀਦੀ, ਕੋਈ ਸਾਨੂੰ ਚਾਹੀਦਾ ਨਹੀਂ। ਆਪਾਂ ਇਹੀ ਗੱਲ ਕਹੀ ਵੀ ਜਿਹੜੇ ਕਿਰਾਏ ਤੇ ਰਹਿੰਦੇ ਉਹਨਾਂ ਨੂੰ ਕਨੌਲੀਆਂ ਘਰ ਬਣਾ ਕੇ ਦਿੱਤੇ ਜਾਣ ਤੇ ਗਲੀਆਂ ਸਾਡੀਆਂ ਉੱਚੀਆਂ ਹੋ ਜਾਣ। ਸਾਡੀ ਹੋਰ ਕੋਈ ਮੰਗ ਨਹੀਂ।
ਮੈਨੂੰ ਇਹ ਦੱਸੋ ਵੀ ਇਹ ਜਿਹੜਾ ਪਾਣੀ ਆ ਕਿੰਨੇ ਮਹੀਨੇ ਇਸੇ ਤਰ੍ਹਾਂ ਖੜਾ ਰਹਿੰਦਾ ਵਾ? ਇਹ 'ਚ ਮੱਛਰ ਸੂੰਦਾ ਹੋਊਗਾ, ਇਹ 'ਚ ਬਿਮਾਰੀਆਂ ਫੈਲਦੀਆਂ ਹੋਣਗੀਆਂ। ਤੁਹਾਡੇ ਬੱਚਿਆਂ ਦੇ ਕੀ ਹਾਲਾਤ ਨੇ, ਕਿੰਨੇ ਕੁ ਬੱਚੇ ਬਿਮਾਰ ਨੇ, ਇਹਦੇ ਬਾਰੇ ਸਾਂਝਾ ਕਰ ਦਿਓ ਗੱਲ।
ਸਾਡੇ ਬੱਚੇ ਦੇਖ ਲਓ ਵਿੱਚੋਂ ਨਿੱਕੇ ਨਿੱਕੇ ਜੇ, ਸਾਰੇ ਵਿੱਚੋਂ ਦੀ ਪਾਣੀ ਦੇ ਲੰਘਦੇ ਜੇ। ਜਾਣ ਨੂੰ ਕੋਈ ਰਸਤਾ ਨਹੀਂ ਸਰ ਹੈਗਾ ਵੀ, ਕੋਈ ਰਸਤਾ ਨਹੀਂ ਲੰਘਣ ਨੂੰ ਹੈਗਾ ਜੀ। ਜੇ ਇਹਨਾਂ ਨੂੰ ਫੋਨ ਕਰੀਦਾ ਸਾਡੀ ਸੁਣਵਾਈ ਕੋਈ ਨਹੀਂ ਕਰਦਾ।
ਤੇ ਮੈਨੂੰ ਇਹ ਦੱਸੋ ਵੀ ਇਲਾਕੇ ਦੇ ਤੁਸੀਂ ਵੋਟਾਂ ਪਾਈਆਂ ਨੇ, ਵੋਟਾਂ ਪਾ ਕੇ ਸਰਪੰਚ ਚੁਣਿਆ ਨੇ, ਜਦੋਂ ਵੋਟਾਂ ਹੁੰਦੀਆਂ ਉਦੋਂ ਤੁਹਾਡੇ ਘਰਾਂ ਵਿੱਚ ਆ ਕੇ ਤੁਹਾਡਾ ਬੂਹਾ ਖੜਕਾਉਂਦੇ ਨੇ, ਤੁਹਾਨੂੰ ਹੱਥ ਪੱਲਾ ਵੀ ਜੋੜਦੇ ਨੇ ਵੀ ਸਾਨੂੰ ਵੋਟਾਂ ਪਾਓ। ਉਹ ਵੋਟਾਂ ਪੈਣ ਤੋਂ ਬਾਅਦ ਕਦੀ ਆ ਕੇ ਤੁਹਾਡੇ ਇਲਾਕੇ ਦੇ ਵੀ ਕੀ ਹਾਲਾਤ ਨੇ?
ਮੁੜ ਕੇ ਅਗਲੇ ਗੱਡੀ ਤੇ ਟੌਰ ਨਾ ਆਉਂਦੇ ਵੀ ਸਾਡੇ ਤੇ ਛਿੱਟਾਂ ਨਾ ਪੈ ਜਾਣ ਵੀ, ਆਪ ਟੌਰਾਂ ਨਾਲ ਗੱਡੀ ਤੇ ਆਉਂਦੇ ਵਾ ਤੇ ਸਾਡੇ ਵਰਗਿਆਂ ਦੇ ਹਾਲਾਤ ਇਹਨਾਂ ਨੇ ਕੀ ਪੁੱਛਣੇ। ਉਦੋਂ ਤੇ ਅਸੀਂ ਅਸੀਂ ਵੀ ਅੱਖਾਂ ਲੋਕਾਂ ਨੇ ਮੀਟੀਆਂ ਹੁੰਦੀਆਂ, ਅੱਖਾਂ ਮੀਟ ਕੇ ਵੋਟਾਂ ਪਾ ਲਈਦੀਆਂ ਨੇ, ਉਦੋਂ ਸਾਨੂੰ ਵੀ ਨਹੀਂ ਦਿਖਦਾ ਨਾ। ਸਾਡੇ ਭੈਣ ਭਰਾ ਸਾਰੇ ਆਖ ਦਿੰਦੇ ਚਲੋ ਕੋਈ ਗੱਲ ਨਹੀਂ, ਆਪਣਾ ਭੈਣ ਭਰਾ। ਸਾਡੇ ਤੇ ਇੱਜ਼ਤ ਨੂੰ ਪੈ ਜਾਂਦੇ ਵੀ ਚੱਲ ਕੋਈ ਨਹੀਂ, ਸਾਡਾ ਭੈਣ ਭਰਾ ਨਾਲ ਆਇਆ ਵਾ। ਹੁਣ ਸਾਡੇ ਨਾਲ ਕੋਈ ਨਹੀਂ ਤੁਰਦਾ। ਜੇ ਆਪਾਂ ਜਿਨ੍ਹਾਂ ਨਾਲ ਤੁਰੇ ਆ, ਵੋਟਾਂ ਪਾਈਆਂ ਵਾ, ਸਾਡੇ ਨਾਲ ਉਹ ਵੀ ਨਹੀਂ ਹੁਣ ਖਲੋਂਦੇ ਵੀ।
ਪਰ ਗੱਲ ਕਰੀਏ, ਭਗਵੰਤ ਮਾਨ ਸਾਹਿਬ ਤੇ ਕਹਿੰਦੇ ਨੇ ਵੀ ਪੰਜਾਬ ਦਾ ਵਿਕਾਸ ਬੜਾ ਹੋ ਰਿਹਾ, ਮੈਂ ਇਲਾਕੇ 'ਚ ਪੈਸੇ ਬਹੁਤ ਦੇ ਰਿਹਾ ਪਿੰਡਾਂ ਵਿੱਚ, ਤੁਹਾਡੇ ਇਲਾਕੇ 'ਚ ਕੋਈ ਪੈਸਾ ਨਹੀਂ ਆਇਆ, ਤੁਹਾਡੇ ਇਲਾਕੇ ਦਾ ਕੋਈ ਵਿਕਾਸ ਨਹੀਂ ਹੋਇਆ।
ਹੁਣ ਜੇ ਸਾਨੂੰ ਨਹੀਂ ਪਤਾ ਕਿੱਥੇ ਪੈਸਾ ਆਇਆ, ਕਿੱਥੇ ਨਹੀਂ ਆਇਆ, ਸਾਨੂੰ ਨਹੀਂ ਪਤਾ। ਇਹ ਜਿਹੜੇ ਹੁੰਦੇ ਨਾ ਚੁੰਮਚੇ ਗਿਰੀਆਂ ਵਾਲੇ, ਚੁੰਮਚੇ ਗਿਰੀਆਂ ਵਾਲੇ ਸਾਰਾ ਕੁਝ ਖਾਈ ਜਾਂਦੇ ਆ। ਸਾਨੂੰ ਨਹੀਂ ਪਤਾ ਇਹ ਕੀ ਕਰਨ ਦੇ ਪੈਸਾ। ਸਾਡੇ ਤੇ ਹਾਲਾਤ ਵੇਖ ਲਓ ਕਿਹੜੇ ਹਾਲਾਤ ਆ ਸਾਡੇ। ਸਾਡੇ ਤੇ ਹਾਲਾਤ ਬਹੁਤ ਸਰ ਮਾੜੇ ਹੋਏ ਪਏ ਆ।
ਮੈਨੂੰ ਇਹ ਦੱਸੋ ਵੀ ਭਗਵੰਤ ਮਾਨ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਇਹਨਾਂ ਨੂੰ ਬੇਨਤੀ ਕਰਨਾ ਚਾਹੋਗੇ ਇਹਨਾਂ ਨੂੰ?
ਭਗਵੰਤ ਮਾਨ ਸਾਹਿਬ ਆਣ ਕੇ ਵੇਖ ਲੈਣ, ਆਪੇ ਵੇਖ ਲੈਣ ਆਣ ਕੇ ਵੀ ਸਾਡੇ ਹਾਲਾਤ ਕਿਸ ਤਰ੍ਹਾਂ ਦੇ ਚੱਲਣ ਡਏ ਨੇ। ਪੁੱਛ ਲੈਣ ਇਹਨਾਂ ਨੂੰ ਸਰਪੰਚ ਮੈਂਬਰਾਂ ਨੂੰ ਵੀ ਇਹ ਪੈਸਾ ਕਿੱਥੇ ਜਾਣ ਡਿਆ ਵਾ। ਅਸੀਂ ਤੇ ਹੁਣ ਜਦੋਂ ਕੋਈ ਮੈਂਬਰ ਆਇਆ, ਕੋਈ ਸਰਪੰਚ ਆਇਆ, ਅਸੀਂ ਤੇ ਰੋੜੇ ਮਾਰ ਕੇ ਭਜਾਉਣਾ ਵਾ। ਅਸੀਂ ਤੇ ਵੜਨ ਨਹੀਂ ਦੇਣਾ ਕਨੌਲੀ 'ਚ, ਅਸੀਂ ਨਹੀਂ ਵੜਨ ਦੇਣਾ ਕੋਈ ਵੀ ਕਨੌਲੀ ਦੇ ਵਿੱਚ, ਕੋਈ ਮੈਂਬਰ ਹੋਵੇ ਭਾਵੇਂ ਕੋਈ ਸਰਪੰਚ ਆਣੀ ਹੋਵੇ ਭਾਵੇਂ ਕੋਈ ਸਰਪੰਚ ਹੋਵੇ, ਸਾਡੀ ਕੋਈ ਨਹੀਂ ਸੁਣਵਾਈ ਕਰਦਾ ਪਿਆ।
ਤੇ ਮੈਨੂੰ ਇਹ ਦੱਸੋ ਵੀ ਰਿਸ਼ਤੇਦਾਰ ਭੈਣ ਭਰਾ ਤੁਹਾਡੇ ਘਰੇ ਕਦੀ ਆਉਂਦੇ ਕਿ ਨਹੀਂ ਆਉਂਦੇ, ਕਿ ਜਾਂ ਇਹ ਪਾਣੀ ਵੇਖ ਕੇ ਮਨਾ ਕਰ ਦਿੰਦੇ ਨੇ ਵੀ ਅਸੀਂ ਤੁਹਾਡੇ ਘਰ ਨਹੀਂ ਆਉਣਾ, ਤੁਹਾਡਾ ਘਰ ਤਾਂ ਅੱਗੇ ਨਰਕ ਬਣਿਆ ਪਿਆ ਹੈ?
ਸਾਡੇ ਵੀ ਨਿੱਕੇ ਨਿੱਕੇ ਬੱਚੇ ਆਏ, ਲਾਹਨਤਾਂ ਪਾਉਂਦੇ, ਭੂਈ ਤੇਰੇ ਕੋ ਸ਼ਹਿਰ ਆਏ ਆ, ਵੇਖੋ ਹਾਲਾਤ ਤੁਹਾਡੇ ਕਿੰਨੇ ਮਾੜੇ, ਸਾਡੇ ਤੇ ਪਿੰਡ ਹੀ ਸਹੀ ਆ।
ਸਾਡੇ ਪਿੰਡ ਵਧੀਆ ਵਾ, ਸਾਡੇ ਪਿੰਡਾਂ ਨਾਲੀਆਂ ਵਾ ਵਧੀਆ, ਸਾਡੇ ਸਾਫ਼ ਸਫਾਈ ਤੇ ਰਹਿੰਦੀ। ਤੁਹਾਡੇ ਪਾਣੀ ਦੇ ਵਿੱਚੋਂ ਗੰਦੇ ਚੋਂ ਕਿਸ ਤਰ੍ਹਾਂ ਲੰਘੀ ਹੈ। ਅਸੀਂ ਤੇ ਬੜੇ ਪਰੇਸ਼ਾਨ ਆ, ਅਸੀਂ ਤੇ ਸਰਪੰਚ ਨੂੰ ਦੂਹੋ ਦੂਹ ਪਿੱਟਦੇ, ਹੱਥੋਂ ਹੱਥੀ ਪਿੱਟਦੇ ਵੀ ਕਾਹਨੂੰ ਜਿਤਾਤਾ ਇਹਨੂੰ। ਸਰਪੰਚਾਂ ਨੇ, ਸਰਪੰਚ ਵੀ ਉੱਦਾਂ ਦੇ ਤੇ ਮੈਂਬਰ ਵੀ ਉੱਦਾਂ ਦੇ ਚੁਣੇ, ਇਹਨਾਂ ਦੇ ਆਪਣੇ ਹੀ ਨਹੀਂ ਮਸਲੇ ਮੁੱਕਦੇ। ਅਸੀਂ ਤੇ ਕਹਿੰਦੇ ਕੇਸ ਲਾਇਆ, ਕੋਈ ਆਂਦਾ ਦੂਜਾ ਕੇਸ ਲਾਇਆ, ਤੀਜਾ ਕੇਸ ਲਾਇਆ, ਸਾਨੂੰ ਕੀ ਪਤਾ ਕੇਸ ਕਿਹੜੇ ਲਾਉਂਦੇ ਫਿਰਦੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਭਾਜੀ ਵੇਚਣੇ ਲਾਇਆ, ਅਸੀਂ ਤੇ ਇੱਥੇ ਰਹਿਣਾ ਹੀ ਨਹੀਂ, ਅਸੀਂ ਤੇ ਗੰਦ ਚੋਂ ਨਿਕਲ ਜਾਣਾ, ਅਸੀਂ ਤੇ ਇਹੀ ਸੋਚਿਆ। ਸਾਰਾ ਪਾਣੀ ਇੱਕ ਡੇਅਰੀ ਆ, ਡੇਅਰੀ ਉਹਨਾਂ ਨੇ ਇੱਧਰ ਨੂੰ ਕੱਢੀ, ਉਹਨਾਂ ਦੇ ਅੱਠ ਦਸ ਡੰਗਰ ਨੇ, ਸਾਰਾ ਹੀ ਉੱਥੇ ਨਵਾਉਂਦੇ, ਗੋਹਾ ਰੋੜਦੇ, ਸਾਰਾ ਕੁਛ। ਅਸੀਂ ਗਰੀਬ ਲੋਕ ਆ, ਸਾਡੇ ਲੋਕ ਵੀ ਨੀ ਨਾਲ ਏਕਾ ਕਰਕੇ ਤੁਰਦੇ ਵੀ, ਅਸੀਂ ਮਾੜੇ ਲੋਕ ਆ, ਸਾਡੇ ਵੱਲ ਨੂੰ ਇਹਨਾਂ ਨੇ ਪਾਣੀ ਦਾ ਢਲਾਣ ਕਰ ਦਿੱਤਾ ਵਾ। ਅਸੀਂ ਕੋਈ ਕਿਸੇ ਪਿੰਡ ਤੋਂ ਆਇਆ, ਕੋਈ ਕਿਸੇ ਤੋਂ, ਏਕਾ ਹੋ ਕੇ ਤੁਰਦੇ ਹੀ ਨਹੀਂਗੇ।
ਹੁਣ ਛੱਪੜ ਬਣਿਆ ਪਿਆ, ਹੁਣੇ ਦਰਿਆ ਬਣਿਆ ਪਿਆ ਗਲੀ 'ਚ। ਜਦੋਂ ਗਾਂਹ ਬਰਸਾਤਾਂ ਸ਼ੁਰੂ ਹੋ ਗਈਆਂ, ਫਿਰ ਮੈਨੂੰ ਲੱਗਦਾ ਤੁਹਾਡੇ ਦੇ ਘਰਾਂ ਤੱਕ ਪਾਣੀ ਆ ਜਾਣਾ, ਤੁਸੀਂ ਘਰ ਤੁਹਾਡੇ ਦੇ ਡੁੱਬ ਜਾਣੇ ਨੇ।
ਅਸੀਂ ਫਿਰ ਸਰਪੰਚਾਂ ਮੈਂਬਰਾਂ ਨੂੰ ਰੋਵਾਂਗੇ ਪੱਲਾ ਪਾ ਕੇ ਵੀ ਆਹ ਕੀ ਕੀਤਾ ਜੀ, ਵੀ ਜਿਹੜੇ ਪੈਸੇ ਜ਼ਬਤ ਕੀਤੇ ਜੇ, ਖਾਦੇ ਜੇ, ਤੇ ਉਹ ਬਾਹਰ ਕੱਢੋ, ਜਿਹੜੇ ਪੈ- ਪੈਰ ਥੱਲੇ ਨੱਪ ਕੇ ਬੈਠੇ ਜੇ। ਵੀ ਕੋਈ ਕਹਿੰਦਾ ਸਰਪੰਚ ਢਿੱਡ ਭਰ ਲੇ ਤੇ ਸਰਪੰਚ ਮੈਂਬਰਾਂ ਦੇ ਸਾਡਾ ਢਿੱਡ ਭਰ ਜੇ, ਭਰਨਾ ਕਿਸੇ ਦਾ ਵੀ ਨਹੀਂ ਇੱਥੇ, ਜਦੋਂ ਜਿਹਦੀ ਸਾਰੇ ਕੰਮ ਚੱਲਣ ਡਏ ਨੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਕਿੰਨੇ ਲੋਕ ਪਰੇਸ਼ਾਨ ਨੇ। ਇੱਕ ਭਾਈ ਸਾਹਿਬ ਆ ਰਹੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀਰ ਨਾਲ। ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੋਟਰਸਾਈਕਲ ਲੰਘਾ ਰਹੇ ਨੇ ਅਤੇ ਮੈਂ ਕਹਿੰਦਾ ਬਾ ਜਿਹੜਾ ਪਾਣੀ ਆ ਬਿਮਾਰੀਆਂ ਸਦਾ ਸੱਦਾ ਦੇ ਰਿਹਾ ਵਾ। ਗੱਲਬਾਤ ਵੀ ਕਰਾਂਗੇ ਬਾਪੂ ਜੀ ਨਾਲ। ਬਾਪੂ ਜੀ, ਤੁਹਾਡਾ ਘਰ ਦੇ ਕੀ ਹਾਲਾਤ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਘਰ ਦਾ ਹਾਲਾਤ ਸਾਡਾ ਵੇਖੋ ਆਹ ਸਾਹਮਣੇ ਬਣਿਆ, ਰਿਸ਼ਤੇਦਾਰ ਵੀ ਆਉਣ ਤੋਂ ਡਰਦੇ ਆ।
ਹੂੰ
ਤੇ ਪਹਿਲਾਂ ਤੋਂ ਹੀ ਇਹ ਪਾਣੀ ਸੀਵਰ ਦਾ ਵਾ, ਇਹ ਪਾਣੀ ਕੋਈ ਬਰਸਾਤ ਦਾ ਨਹੀਂਗਾ, ਇਹ ਪਹਿਲਾਂ ਤੋਂ ਹੀ ਪਾਣੀ ਆਉਂਦਾ ਵਾ ਤੇ ਪਾਣੀ ਇਹ ਚੱਲਦਾ ਰਹਿੰਦਾ ਇਸੇ ਤਰ੍ਹਾਂ, ਕਦੀ ਘੱਟ ਹੋ ਗਿਆ ਕਦੀ ਵੱਧ ਹੋ ਗਿਆ, ਇੱਥੇ ਪਾਣੀ ਖੜਾ ਹੀ ਰਹਿੰਦਾ ਇਸੇ ਤਰ੍ਹਾਂ ਚੱਲ ਰਿਹਾ ਬਾਰਾਂ ਮਹੀਨੇ ਪਾਣੀ ਇਸੇ ਤਰ੍ਹਾਂ ਚੱਲਦਾ ਰਹਿੰਦਾ ਸੀਵਰਾਂ ਦਾ, ਤੇ ਉਹ ਸੀਵਰ ਜਿਹੜੇ ਆ ਚੱਲਦੇ ਨੇਗੇ ਬੰਦ ਆ।
ਹਾਂ ਬਾਰਾਂ ਮਹੀਨੇ। ਪਰ ਮੈਨੂੰ ਇਹ ਦੱਸੋ ਵੀ ਜਦੋਂ ਵੋਟਾਂ ਲੈਣ ਵਾਸਤੇ ਤੁਹਾਡੇ ਇਲਾਕੇ ਸਰਪੰਚ ਆਏ ਸੀ, ਉਦੋਂ ਵੀ ਪਾਣੀ ਇਸੇ ਤਰ੍ਹਾਂ ਖੜਾ ਸੀ? ਉਹਨਾਂ ਨੂੰ ਦੱਸਿਆ ਵੀ ਇਹ ਭਾਈ ਇਲਾਕੇ ਦਾ ਹਾਲਾਤ ਕਰਾਓ, ਤੁਹਾਨੂੰ ਵੋਟ ਕੀ ਪਾਈਏ ਅਸੀਂ?
ਸਭ ਕੁਝ ਵੇਖ ਕੇ ਗਏ। ਉਦੋਂ ਕਹਿੰਦੇ ਸੀ ਗਲੀ ਉੱਚੀ ਕਰਾ ਦਿਆਂਗੇ ਜੀ, ਤੇ ਮੁੜ ਕੇ ਕੋਈ ਗਲੀ ਉੱਚੀ ਨਹੀਂ ਕਰਵਾਈ। ਇਹ ਪਹਿਲਾਂ ਦਾ ਇਲੈਕਸ਼ਨਾਂ ਤੋਂ ਪਹਿਲਾਂ ਦਾ ਬਣੀ ਗਲੀ, ਦਸ ਬਾਰਾਂ ਸਾਲ ਹੋ ਗਏ ਆ ਤੇ ਇਹਨਾਂ ਨੇ ਕੋਈ ਨਹੀਂ ਕੀਤਾ। ਉਦੋਂ ਵੀ ਮੇਰੇ ਖਿਆਲ ਇਹ ਕੰਪਨੀ ਬਣਾ ਕੇ ਗਏ, ਜਿੰਨਾ ਸਮਾਨ ਬਣਾਇਆ ਇਹਨਾਂ ਨੇ ਕੁਝ ਨਹੀਂ ਮੇਰੇ ਖਿਆਲ ਨਾਲ ਕੀਤਾ, ਤੇ ਇਹਨਾਂ ਨੇ ਕੋਈ ਝਾਤੀ ਨਹੀਂ ਮਾਰੀ ਬਣੇ ਵੱਲ ਕੀ ਕਰ ਗਏ ਕੀ ਨਹੀਂ ਕਰ ਗਏ। ਉਹ ਆਪਣੀ ਮਰਜ਼ੀ ਨਾਲ ਬਣਾ ਕੇ ਸੱਤ ਅੱਠ ਫੁੱਟ ਡੂੰਘਾ ਸੀਵਰ ਪਾ ਕੇ ਚੱਲ ਗਿਆ, ਫੁੱਟ ਦੇ ਪੈਪ ਆ ਤੇ ਉਹ ਫੁੱਟ ਦੇ ਪੈਪ ਪਾਣੀ ਤੇ ਚੱਲਦੇ ਨਹੀਂ, ਪਿੱਛੇ ਕਲੋਨੀ ਦਾ ਪਾਣੀ ਆਉਂਦਾ, ਉਹ ਸਾਰਾ ਕਲੋਨੀ ਦਾ ਪਾਣੀ ਆਣ ਕੇ ਇੱਥੇ ਨਿਕਲਦਾ ਸਾਰਾ ਸੀਵਰ ਦਾ।
ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ, ਦਰਿਆ ਬਣਿਆ ਪਿਆ ਵਾ, ਇੰਨਾ ਬੁਰਾ ਹਾਲ ਆ ਇੱਥੇ, ਜਦੋਂ ਕੋਈ ਭੈਣ ਭਰਾ ਆਉਂਦਾ ਫਿਰ ਕਿੰਨਾ ਕੁ ਨਾਰਾਜ਼ ਹੁੰਦਾ ਵੀ ਅਸੀਂ ਤੁਹਾਡੇ ਇਲਾਕੇ ਤੇ ਨਹੀਂ ਆਉਣਾ, ਤੁਹਾਡਾ ਤੇ ਹਾਲਾਤ ਹੀ ਬੜੇ ਪਏ ਨੇ ਮਾੜੇ।
ਨਾਰਾਜ਼ ਵੇਖ ਲਓ ਤੁਸੀਂ, ਤੁਹਾਨੂੰ ਵੀ ਪਤਾ ਲੱਗਦਾ ਵੀ ਆਉਣਾ ਜਾਣ ਵਾਲਾ ਜਿਹੜਾ ਉਹ ਕੀ ਕਰੂਗਾ, ਤੇ ਉਹਨੇ ਵੇਖ ਕੇ ਤੇ ਨਾਰਾਜ਼ ਹੋਣਾ ਹੀ ਆ। ਬਹੁਤੇ ਤੇ ਪਿਛਾਂਹ ਵੇਖ ਕੇ ਮੁੜ ਜਾਂਦੇ ਆ ਪਿੱਛੋਂ ਹੀ, ਤੇ ਕੋਈ ਵਾਹ ਨਹੀਂ ਕਿਸੇ ਦੀ। ਇਹ ਸਾਰਿਆਂ ਵੱਲ ਅਸੀਂ ਪੰਚਾਇਤਾਂ ਨੂੰ ਵੀ ਉਹਨਾਂ ਨੂੰ ਵੀ ਕਹਿ ਕਹਿ ਕੇ ਬੜਾ ਹਟ ਗਏ ਆ। ਉਹ ਕਿਤੇ ਬੰਦੇ ਘਲਾ ਤੇ ਉਹ ਚੱਕਰ ਚੁੱਕਰ ਮਾਰ ਕੇ ਢੱਕਣ ਖੜਕਾ ਕੇ ਚਲੇ ਜਾਂਦੇ ਆ। ਇਹ ਸੀਵਰ ਇੱਥੇ ਚੱਲਦਾ ਰਹਿੰਦਾ, ਇਹ ਇਹਨਾਂ ਨੂੰ ਨਹੀਂ ਕੋਈ ਵੀ ਫਰਕ ਕਿਸੇ ਨੂੰ।
ਮੈਨੂੰ ਇਸ ਵੀ ਇਲਾਕੇ ਦੀ ਗੱਲ ਕਰੀਏ, ਇਸ ਗਲੀ ਦਾ ਹਾਲਾਤ ਇੱਦਾਂ ਨੇ ਕਿ ਜਾਂ ਪੂਰੇ ਇਲਾਕੇ ਦੇ ਨੌਸ਼ਹਿਰਾ ਦੇ ਕਲੋਨੀਆਂ ਨੇ, ਹਰ ਗਲੀ ਦੇ ਇਹੋ ਜਿਹੇ ਹਾਲਾਤ ਨੇ?
ਹਾਂਜੀ ਹਾਂਜੀ, ਪਿੱਛੋਂ ਕਲੋਨੀ ਦੇ ਵਿੱਚ ਵੀ ਤਿੰਨਾਂ ਚੌਂ ਥਾਵਾਂ ਤੇ ਪਾਣੀ ਇਸੇ ਤਰ੍ਹਾਂ ਨਿਕਲਦਾ। ਉਹ ਦੂਜੀ ਗਲੀ, ਆਪਣੀ ਪਹਿਲੀ ਗਲੀ ਕਲੋਨੀ ਦੀ, ਇੰਦਰਾ ਕਲੋਨੀ ਦੀ, ਉਹਦੇ ਵਿੱਚ ਵੀ ਪਾਣੀ ਨਿਕਲਦਾ ਤੇ ਉਹ ਉਹ ਵੀ ਪਾਣੀ ਉੱਥੋਂ ਛੱਪੜ ਨੂੰ ਕੱਢਿਆ ਵਾ, ਸੜਕ ਤੋੜ ਕੇ ਛੱਪੜ ਨੂੰ ਕੱਢਿਆ ਕੁਝ ਕੁਝ, ਉੱਥੇ ਵੀ ਪਾਣੀ ਉਹ ਖਲੋਤਾ ਰਹਿੰਦਾ ਗਲੀ ਦੇ ਵਿੱਚ।
ਮੈਨੂੰ ਇਸ ਵੀ ਲੋਕ ਇੱਥੋਂ ਦੇ ਕ- ਪਰਿਵਾਰ ਦੇ ਮੈਂਬਰ ਤੁਹਾਡੇ ਕਿੰਨੇ ਕੁ ਲੋਕ ਬਿਮਾਰ ਹੁੰਦੇ ਨੇ, ਕਿ ਰੋਜ਼ ਡਾਕਟਰਾਂ ਕੋਲ ਜਾ ਕੇ ਤੁਰੇ ਕੇ ਦਵਾਈਆਂ ਖਾਂਦੇ ਜਾਂਦੇ ਜੀ?
ਉਹਦੇ ਵੇਖੋ ਵੀ ਮੱਛਰ ਤੇ ਮ, ਸ਼ਾਮ ਨੂੰ ਪੈਦਾ ਹੋ ਜਾਂਦਾ ਪਾਣੀ ਦੇ ਉੱਤੇ। ਇਹ ਬਹੁਤ ਬਿਮਾਰੀ ਵੀ ਮ, ਮ, ਖਿਲਰੀ ਆ ਤੇ ਲੋਕ ਤੰਗ ਬੜੇ ਆ, ਬਿਮਾਰ ਵੀ ਹੋਣ ਡੇ ਆ, ਪਰ ਇਹਨਾਂ ਲੋਕਾਂ ਨੂੰ ਆਪਣੇ ਘਰੀਂ ਬੈਠੇ ਆ, ਇਹਨਾਂ ਨੂੰ ਕੀ, ਇਹ ਇਹਨਾਂ ਨੂੰ ਕੋਈ ਵੀ ਸਮਾਨ ਆਉਂਦਾ ਤੇ ਦੱਬ ਕੇ ਬੈਠੇ ਆ। ਪੈਸਾ ਸਭ ਕੁਝ ਹੈਗਾ ਪਰ ਇਹ ਲਾਉਂਦਾ ਕੋਈ ਨਹੀਂ।
ਬਿਲਕੁਲ ਬਿਲਕੁਲ। ਨੌਜਵਾਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰੇ, ਤੁਸੀਂ ਇਲਾਕੇ ਦੇ ਰਹਿਣ ਵਾਲੇ ਹੋ, ਬਹੁਤ ਬੁਰਾ ਹਾਲ ਹੈ, ਅਸੀਂ ਦੇਖਿਆ ਹਜੇ ਤੇ ਬਰਸਾਤਾਂ ਨਹੀਂ ਸ਼ੁਰੂ ਹੋਈਆਂ, ਇਹ ਹਾਲਾਤ ਨੇ, ਜੋ ਗਾਂਹ ਮੀਂਹ ਕਹਿੰਦੇ ਯਾਰ ਕਿ ਬੜੇ ਤੇਜ਼ ਪੈਣੇ ਨੇ, ਫਿਰ ਤੁਹਾਡੇ ਹਾਲਾਤ ਘਰਾਂ ਦਾ ਕੀ ਬਣੂਗਾ?
ਫਿਰ ਤਾਂ ਸਰ ਘਰ ਹੀ ਡੁੱਬ ਜਾਣਗੇ। ਜਿਵੇਂ ਗਲੀ ਤੋਂ ਲਾ ਲਓ ਕਿ ਇੰਨੀ ਇੰਨੀ ਨੀਵੀਂ ਗਲੀ ਆ, ਇਹ ਗਲੀ ਨੂੰ ਚਾਹੀਦਾ ਕਿ ਸਰਪੰਚ ਨੂੰ ਕਹਿ ਕਹਿਣਾ ਚਾਹੀਦਾ ਵਾ ਕਿ ਇਹ ਕਰਨ। ਜਦੋਂ ਸਰਪੰਚ ਆਉਂਦਾ ਗੇੜੀ ਮਾਰ ਕੇ ਚੱਲ ਜਾਂਦਾ ਵਾ, ਠੀਕ ਆ ਜੀ। ਜਿਹੜਾ ਹੁਣ ਸਰਪੰਚ ਨਹੀਂ ਬਣੀ, ਉਹਦਾ ਘਰ ਵਾਲਾ ਆਉਂਦਾ ਵਾ ਔਰ ਚੱਲ ਜਾਂਦਾ ਵਾ। ਇਹਨਾਂ ਨੂੰ ਚਾਹੀਦਾ ਵਾ ਕਿ ਇਹ ਪਿੰਡ ਦਾ ਕੋਈ ਸੋਚਣਾ ਚਾਹੀਦਾ ਵਾ, ਠੀਕ ਹੈ ਜੀ। ਇਹਨਾਂ ਦਾ ਗਲੀਆਂ ਦਾ ਕੁਛ ਨਹੀਂ ਇਹ ਸੋਚਣਾ। ਇਹ ਕਹਿ ਦਿੰਦੇ ਆ, ਜਦੋਂ ਵੋਟਾਂ ਲੈਂਦੇ ਆ ਉਦੋਂ ਲਾਰੇ ਲਾ ਦਿੰਦੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਠੀਕ ਹੈ ਜੀ। ਇਹ ਪਿੰਡ ਨਾਲੇ ਜ਼ਿਆਦਾ ਵੜ ਗਿਆ ਨਸ਼ਿਆਂ ਦੇ ਵਿੱਚ। ਦੂਜੀ ਗੱਲ ਇੱਕ ਗਰਾਊਂਡ ਦਾ ਵਾ, ਗਰਾਊਂਡ ਦੇ ਵਿੱਚ ਮੈਂ ਪਿੱਛੇ ਜਿਹੇ ਵੀ ਗੱਲ ਚੁੱਕੀ ਸੀ, ਉਦੋਂ ਬੱਲੀ ਸਾਹਿਬ ਨੇ ਕਿਹਾ ਕਿ ਮੇਰੇ ਕੋਲ ਆਓ ਤੇ ਮੈਂ ਹੱਲ ਕਰਾ ਦਾਂ ਗਰਾਊਂਡ ਦਾ, ਚਲੋ ਬੱਚੇ ਖੇਡਣ, ਪਰ ਉਹ ਵੀ ਹੱਲ ਨਹੀਂ ਹੋਇਆ ਵੀ। ਇਹ ਸਰਪੰਚ ਕਹਿੰਦੇ ਅਸੀਂ ਕਰਾਵਾਂਗੇ, ਇਹ ਵੀ ਹੱਲ ਨਹੀਂ ਕੋਈ ਹੋਇਆ।
ਬਿਲਕੁਲ ਬਾਈ, ਤੋਂ ਦੋ ਮਿੰਟ ਤੁਹਾਡੇ ਕੋਲ ਬਾਅਦ 'ਚ ਆਉਣੇ। ਨੌ ਨੌਜਵਾਨ ਨੇ, ਅਸੀਂ ਦੇਖਿਆ ਇਹ ਮ, ਲੰਘ ਕੇ ਆਏ ਨੇ ਮੋਟਰਸਾਈਕਲ ਤੇ, ਤੁਹਾਡੇ ਨਾਲ ਪੈਰ ਵੀ ਲਿਬੜੇ। ਵੀਰੇ, ਕੀ ਲੱਗਦਾ ਕੀ ਆ, ਕਿੱਥੋਂ ਲੰਘ ਕੇ ਆ ਰਹੇ? ਕੀ ਲੱਗਦਾ ਨਹੀਂ ਜਿਵੇਂ ਦਰਿਆ ਲੰਘ ਜਾਂਦੇ ਜੋ?
ਹਾਂਜੀ ਸਰ, ਇਹ ਬਹੁਤ ਬੁਰਾ ਹਾਲ ਹੈ ਕਲੋਨੀ 'ਚ।
ਵੀ ਕਿੰਨੀ ਕੁ ਪਰੇਸ਼ਾਨੀ ਆ ਰਹੀ? ਕਦੋਂ ਦਾ ਇਹ ਜਿਹੜਾ ਪਾਣੀ ਇਸੇ ਤਰ੍ਹਾਂ ਖੜਾ ਸੀ, ਦੇਖਿਆ ਸੀਵਰ ਵਾਲੇ ਮਾਰ ਰਿਹਾ, ਗੰਦਾ ਪਾਣੀ ਲੰਘ ਰਿਹਾ, ਕੀ ਲੱਗਦਾ ਨਹੀਂ ਕਿਤੇ ਬਿਮਾਰੀਆਂ ਸੱਦਾ ਦੇ ਰਿਹਾ?
ਸਰ, ਪਹਿਲਾਂ ਤਾਂ ਅਸੀਂ ਬਾਹਰੋਂ ਸੜਕ ਵੇਖ ਕੇ ਆਏ ਹਾਂ, ਉੱਧਰ ਵੀ ਪਾਣੀ ਖਲੋਤਾ ਸੀ। ਅਸੀਂ ਸੋਚਿਆ ਚਲੋ ਗਲੀ ਥਾਣੀ ਚੱਲ ਜਾਂਦੇ ਹਾਂ, ਤਾਂ ਇੱਧਰ ਤਾਂ ਬਹੁਤ ਬੁਰਾ ਹਾਲ ਹੋਇਆ ਆ। ਬਹੁਤ ਪ੍ਰਸ਼ਾਸਨ ਬਹੁਤ ਕਹਿੰਦੇ ਆ ਕਿ ਜਿੱਦਾਂ ਕਿ ਸਮਝ ਲਓ ਤੁਸੀਂ ਕਿਹੜੀ ਸਥਿਤੀ ਆ, ਕਿੰਨਾ ਡੇਂਗੂ, ਮੱਛਰ, ਬਿਮਾਰ ਬਿਮਾਰੀਆਂ, ਤੁਸੀਂ ਆਪੇ ਹਿਸਾਬ ਲਾ ਲਿਓ।
ਕੀ ਲੱਗਦਾ ਨਹੀਂ ਜਿਵੇਂ ਦੇ ਇਸ ਤਰ੍ਹਾਂ ਗਰਮੀ ਪੈ ਰਹੀ ਹੈ, ਕਿ ਲੱਗਦਾ ਵੀ ਇੱਥੇ ਲੋਕਾਂ ਨੂੰ ਉਲਟੀਆਂ ਦਸਤ ਹੋ ਗਈਆਂ ਤਾਂ ਇਸ ਤਰ੍ਹਾਂ ਲੋਕਾਂ ਦਾ ਬੁਰਾ ਹਾਲ ਹੋ ਜਾਊਗਾ, ਲੋਕੀ ਤੇ ਬਿਮਾਰ ਰਹਿਣਗੇ ਇਸ ਇਲਾਕੇ ਦੇ ਫਿਰ ਤੇ?
ਸਰ, ਬਿਮਾਰ ਹੈ, ਤੁਸੀਂ ਘਰਾਂ ਘਰਾਂ 'ਚ ਪੁੱਛ ਕੇ ਤਾਂ ਦੇਖੋ, ਸਰਕਾਰਾਂ ਦੇ ਘਰੇ ਬੈਠੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਇੱਕ ਭੈਣ ਲੰਘ ਰਹੀ ਹੈ, ਬੜੀ ਔਖੀ, ਭੈਣ ਦੇ ਬੂਟ ਸਾਰੇ ਜਿਹੜੇ ਭਿੱਜ ਗਏ ਨੇ। ਆ ਵੇਖੀ ਭੈਣੇ, ਡਿੱਗ ਨਾ ਜਾਈਂ ਕਿਤੇ ਮੇਰੀ ਭੈਣ। ਓਹੋ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਲੋਕ ਇਹਨਾਂ ਦੀ ਜਾਨ ਨੂੰ ਰੋ ਰਹੇ ਨੇ ਵੀ ਅਸੀਂ ਵੋਟਾਂ ਤੇ ਪਾ ਲਈਆਂ, ਪਰ ਹਾਲਾਤ ਦੇਖ ਲਓ ਕੀ ਨੇ।
ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ। ਭਾਈ ਵੇਖਿਆ ਹਰ ਕੋਈ ਲੰਘ ਰਿਹਾ ਪਾਣੀ ਵਿੱਚ, ਬਹੁਤ ਬੁਰਾ ਹਾਲ ਹੈ ਇਲਾਕੇ ਦਾ ਤੇ।
ਬਹੁਤ ਸਰ ਬੁਰਾ ਹਾਲ ਹੈ, ਹਰ ਕੋਈ ਐਂ ਦੀ ਲੰਘਦਾ, ਉਧਰ ਦੀ ਕੋਈ ਲੰਘਦਾ, ਜਿਹੜੀ ਗਲੀ 'ਚ ਜਾਓ ਉਹੀ ਗਲੀ 'ਚ ਪਾਣੀ ਆ, ਪਰ ਇਹ ਕੋਈ ਹੱਲ ਨਹੀਂ ਹੋਣ ਡਿਆ। ਇਹ ਤੋਂ ਅੱਠ ਦਸ ਸਾਲ, ਅੱਠ ਦਸ ਮਹੀਨੇ ਤੋਂ ਹੋ ਹੀ ਗਏ, ਜ਼ਿਆਦਾ ਹੀ ਹੋ ਗਏ ਆ, ਪਰ ਇਹ ਕੋਈ ਹੱਲ ਨਹੀਂ ਹੋ ਰਿਹਾ।
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਫਿਰ ਕਿਸ ਤਰ੍ਹਾਂ ਰਹਿ ਲੈਂਦੇ ਹੋ ਇੱਥੇ? ਇੱਥੇ ਦਾ ਮੈਨੂੰ ਲੱਗਦਾ ਪਾਣੀ ਵੀ ਜਿਹੜਾ ਸਮੈਲ ਮਾਰਦਾ ਹੋਊਗਾ, ਜਾਂ ਇੱਥੇ ਰੋਟੀ ਪਾਣੀ ਪ੍ਰਸ਼ਾਦਾ ਛਕਦੇ ਹੋ, ਬਣਾਉਂਦੇ ਹੋਵੋਗੇ, ਇਸੇ ਤਰ੍ਹਾਂ ਸਮੈਲ 'ਚ ਖਾਂਦੇ ਹੋਵੋਗੇ?
ਸਮੈਲ ਤੇ ਬਹੁਤ ਸਮੈਲ ਤੇ ਬਹੁਤ ਆਉਂਦੀ ਏ, ਸਮੈਲ ਬੜੀ ਆਉਂਦੀ ਏ। ਇਹੀ ਹੁਣ ਤਾਂ ਕੀ ਕਰ ਸਕਦੇ ਆ, ਸਰਪੰਚ ਨੂੰ ਕੋਈ ਹੈ ਹੀ ਨਹੀਂ ਹੈ ਕਿ ਇਹ ਕਰਾਉਣਾ ਨਹੀਂ ਨਹੀਂ ਕਰਾਉਣਾ, ਕੋਈ ਕਹਿ ਨਹੀਂ ਸਕਦੇ ਅਸੀਂ। ਤੇ ਕਿੰਨੇ ਵਾਰੀ ਵਾਸਤੇ ਪਾਏ ਆ ਸਰਪੰਚ ਦੇ ਕਿ ਇਹ ਹੱਲ ਹੋਣਾ ਚਾਹੀਦਾ ਵਾ, ਪਰ ਇਹ ਹਰ ਇੱਕ ਗਲੀ ਦੇ ਵਿੱਚ ਇਹੀ ਹਾਲ ਹੈ ਕਿ ਪਾਣੀ ਖੜਾ ਕਿਤੇ ਨਾ ਕਿਤੇ ਖੜਾ ਰਹਿੰਦਾ ਹੀ ਆ ਪਾਣੀ।
ਪਰ ਮੈਨੂੰ ਇਸ ਵਿੱਚ ਜਦੋਂ ਸਰਪੰਚ ਸਾਹਿਬ ਆਉਂਦੇ ਨੇ, ਕਦੀ ਉਹਨਾਂ ਨੂੰ ਵਿਖਾਇਆ, ਉਹਨਾਂ ਨੂੰ ਕਿਹਾ ਵੀ ਸਰਪੰਚ ਸਾਹਿਬ ਕਦੇ ਗੱਡੀ ਉਤਰ ਕੇ ਲੰਘ ਗਏ ਆ ਕਿ ਵਿਖਾਓ, ਵੇਖੋ ਜਰਾ ਕੀ ਹਾਲਾਤ ਹੈ, ਅਸੀਂ ਰੋਜ਼ ਲੰਘਦੇ ਹਾਂ, ਤੁਸੀਂ ਇੱਕ ਦਿਨ ਤੇ ਲੰਘੋ ਆ ਕੇ।
ਹਾਂ, ਸਰਪੰਚ ਸਾਹਿਬ ਉਹਨੇ ਜਿਹੜੇ ਸਰਪੰਚ ਸਾਹਿਬ ਬਣੇ ਆ, ਉਹਨਾਂ ਦਾ ਨਾਮ ਨਹੀਂ ਪਤਾ, ਸਿਮਰਜੀਤ ਕੌਰ ਮੇਰੇ ਖਿਆਲ 'ਚ। ਉਹਨਾਂ ਦੇ ਹਸਬੈਂਡ ਆਏ ਸੀ ਇੱਕ ਦਿਨ, ਦੇਖ ਕੇ ਗਏ ਤੇ ਕਹਿੰਦੇ ਨਹੀਂ ਇਹ ਚੱਲਦਾ ਪਿਆ ਵਾ, ਕੋਈ ਗੱਲ ਨਹੀਂ, ਹੋ ਜਾਏਗਾ, ਥੋੜ੍ਹਾ ਦਿਨਾਂ ਤੱਕ ਹੋ ਜਾਏਗਾ। ਠੀਕ ਹੈ ਜੀ, ਪਰ ਹੋਇਆ ਹੀ ਨਹੀਂ ਹੈ। ਜਦੋਂ ਵੀ ਉਹ ਕੱਢਣ ਵਾਲੇ ਆਉਂਦੇ, ਸੀਵਰ ਕੱਢਣ ਵਾਲੇ ਆਉਂਦੇ, ਉਹ ਵੀ ਪੈਸੇ ਮੰਗਦੇ, ਦੋ ਹਜ਼ਾਰ ਦੇ ਦਿਓ, ਪੱਚੀ ਸੌ ਦੇ ਦਿਓ, ਤੇ ਸਰਪੰਚ ਕੋਲ ਸਾਨੂੰ ਕੁਛ ਮਿਲਣਾ ਨਹੀਂ ਆ, ਤੁਸੀਂ ਘਰ ਆਪਣਾ ਮੁਹੱਲੇ ਦੇ ਸਾਰੇ ਪੈਸੇ ਇਕੱਠੇ ਕਰਕੇ ਦੇ ਦਿਓ। ਅਸੀਂ ਫਿਰ
ਪਰ ਤੁਸੀਂ ਉਹਨਾਂ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਵੀ ਅਸੀਂ ਤਾਂ ਵੋਟਾਂ ਪਾਈਆਂ ਨੇ, ਸਰਪੰਚ ਦਾ ਕੰਮ ਹੁੰਦਾ ਵਾ, ਤੁਸੀਂ ਸਾਡੇ ਕੋਲ ਕਾਹਦਾ ਪੈਸਾ ਮੰਗਦੇ ਹੋ, ਤੁਹਾਨੂੰ ਤਾਂ ਸਰਕਾਰਾਂ ਤਨਖਾਹ ਦਿੰਦੀਆਂ ਨੇ।
ਹਾਂਜੀ ਕਿਹਾ ਵਾ, ਪਰ ਉਹ ਕਹਿੰਦੇ ਕਿ ਨਹੀਂ ਸਾਨੂੰ ਸਰਪੰਚ ਕੋਲ ਬਸ ਮੰਥਲੀ ਮਿਲਦੀ ਆ, ਉਹ ਹੀ ਪੰਜ ਛੇ ਹਜ਼ਾਰ ਰੁਪਈਆ ਮੰਥਲੀ ਮਿਲਦੀ ਆ, ਆਪਾਂ ਅਸੀਂ ਰੋਜ਼ ਰੋਜ਼ ਨਹੀਂ ਆ ਸਕਦੇ ਕਿਉਂਕਿ ਸਾਈ ਅਸੀਂ ਦਿਹਾੜੀ ਦੱਪਾ ਵੀ ਕਰਨਾ ਹੁੰਦਾ ਵਾ। ਇਹ ਚੱਕਰ ਹੈ, ਉਹਨਾਂ ਰੋਜ਼ ਕਹੀਦਾ ਵਾ ਨੌਸ਼ਹਿਰੇ ਕਲੋਨੀਆਂ 'ਚ ਉਹ ਮਤਲਬ ਕੀ ਕਰਦੇ ਆ, ਨੌਸ਼ਹਿਰੇ 'ਤੇ ਜਾ ਕੇ ਦੇਖ ਲਓ, ਉੱਧਰ ਕੋਈ ਪਾਣੀ ਨਹੀਂ ਖੜਾ ਹੁੰਦਾ, ਉੱਚੀਆਂ ਗਲੀਆਂ ਨੇ, ਸਭ ਕੁਛ ਆ, ਪਰ ਇਸ ਪਿੰਡ ਦਾ ਬੁਰਾ ਹੀ ਹਾਲ ਆ।
ਮੈਨੂੰ ਇਸ ਵੀ ਜਦੋਂ ਦੇ ਸਰਪੰਚ ਬਣੇ ਨੇ ਇਸ ਇਲਾਕੇ ਦਾ ਕੋਈ ਵਿਕਾਸ ਹੋਇਆ, ਕੋਈ ਇੱਕ ਇੱਟ ਲੱਗੀ ਇਸ ਇਲਾਕੇ 'ਚ, ਕੋਈ ਪੈਸਾ ਆਇਆ ਇਸ ਇਲਾਕੇ 'ਚ ਨਹੀਂ ਅਜੇ ਤੱਕ?
ਨਹੀਂ ਜੀ, ਕੁਛ ਨਹੀਂ ਜਾਇਆ, ਸਾਡੇ ਸਾਹਮਣੇ ਤੇ ਕੁਛ ਨਹੀਂ ਜਾਇਆ, ਨਾ ਕੋਈ ਗਲੀ ਦਾ ਕੋਈ ਸੁਧਾਰ ਹੋਇਆ, ਨਾ ਕੋਈ ਪਿੰਡ ਦਾ ਸੁਧਾਰ ਹੋਇਆ, ਬਸ ਇਹੀ ਹੈ, ਇੱਦਾਂ ਹੀ ਜ਼ਿੰਦਗੀ ਕੱਢੀ ਜਾਂਦੇ ਆ।
ਮੈਨੂੰ ਇਸ ਵੀ ਗਾਂਹ ਵੋਟਾਂ ਆਉਣੀਆਂ ਨੇ, ਫਿਰ ਸਰਕ- ਫਿਰ ਤੁਹਾਡੇ ਕੋਲ ਆ ਕੇ ਨਾ ਵੋਟਾਂ ਮੰਗਣੀਆਂ ਨੇ, ਤੁਹਾਡੇ ਗਾੜੀ ਹੱਥ ਜੋੜਨੇ ਨੇ, ਫਿਰ ਕੀ ਉਹਨਾਂ ਨੂੰ ਕਹੋਗੇ, ਜਵਾਬ ਦੋਗੇ?
ਦੇਖੋ ਜਵਾਬ ਤੇ ਇਹੀ ਆ ਕਿ ਮੇਰੀ ਬੇਨਤੀ ਆ ਸਾਰੇ ਪਿੰਡ ਨਿਵਾਸੀਆਂ ਨੂੰ ਕਿ ਇਹ ਵੋਟਾਂ ਐਤਕੀਂ ਨਾ ਪਾਈਆਂ ਜਾਣ। ਜਦੋਂ ਵੀ ਕੋਈ ਆਂਦਾ ਛਿੱਤਰ ਮਾਰ ਕੇ ਕੱਢੋ, ਸਰਪੰਚ ਆ, ਮੈਂਬਰ ਆ, ਕੋਈ ਵੀ ਆ, ਇਹਨੂੰ ਛਿੱਤਰ ਮਾਰ ਕੇ ਕੱਢੋ, ਕਿਉਂਕਿ ਉਹ ਪਿੰਡ ਦਾ ਕੋਈ ਨਿਕਾਸ ਨਹੀਂ ਹੁੰਦਾ। ਵੇਖੋ ਮੈਂ ਅੱਗੇ ਵੀ ਗੱਲ ਕਰ ਚੁੱਕਾ ਹਾਂ ਕਿ ਪਿੰਡ ਦੀ ਗ੍ਰਾਂਟ ਆਂਦੀ ਆ, ਪਿੰਡ ਦੀ ਗ੍ਰਾਂਟ ਨਹੀਂ ਕੋਈ ਦਿੰਦੀ। ਠੀਕ ਆ ਜੀ, ਇਹ ਉਹੀ ਗ੍ਰਾਂਟ ਆ ਜਿਹਦਾ ਕੋਈ ਆਪਣਾ ਵਾ ਉਹਨੂੰ ਇਹ ਗ੍ਰਾਂਟ ਦੇ ਦਿੰਦੇ ਆ। ਕੋਈ ਕੱਚੇ ਕੋਠੇ ਆ, ਲੋਕਾਂ ਨੇ ਆਪਣਾ ਘਰ ਵਾਲੀਆਂ ਪੋਚੇ ਲਾ ਲਾ ਘਰ ਦੇ ਕੰਮ ਕਰ ਕਰ ਆਪਣੇ ਲੈਂਟਰ ਪਾਏ ਆ, ਤੇ ਜਿੰਨਾ ਗਰੀਬਾਂ ਕੋਲ ਹੈ ਹੀ ਕੁਛ ਨਹੀਂ ਆ ਤੇ ਉਹ ਕੀ ਕਰਨਗੇ।
ਤੇ ਸਰ ਮੈਨੂੰ ਇਸ ਸਰਦਾਰ ਜੀ, ਕੋਈ ਤੁਹਾਡੇ ਇਲਾਕੇ 'ਚ ਕੋਈ ਜਿਵੇਂ ਕੱਚੇ ਕੋਠਿਆਂ ਦੇ ਪੈਸੇ ਆਉਂਦੇ ਨੇ, ਕੁਛ ਤਰ੍ਹਾਂ ਦੀ ਤੁਹਾਨੂੰ ਮਦਦ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਨਹੀਂ ਮਿਲਦੀ ਹੁਣ ਤੱਕ?
ਹਾਂਜੀ ਹਾਂਜੀ, ਸਾਡੇ ਪਹਿਲਾਂ ਕੱਚੇ ਮਕਾਨ ਸੀ, ਛੱਤਾਂ ਕੱਚੀਆਂ ਸੀ ਤੇ ਸਾਡੇ ਪੈਸੇ ਉਤੋਂ ਪਾਸ ਹੋਏ ਸੀ। ਅਸੀਂ ਚੁੱਕ ਚੁਕਾ ਕੇ ਰੁਪਈਆ ਲੱਖ ਕਿਤੇ ਉੱਤੇ ਉੱਤੇ ਲੈਂਟਰ ਪਾ ਲਿਆ ਸਹਿਜੇ ਸਹਿਜੇ। ਉਹ ਸਾਡੇ ਪਾਸ ਹੋਏ ਪੈਸੇ ਨਹੀਂ ਸਾਨੂੰ ਮਿਲੇ, ਕਹਿੰਦੇ ਤੁਹਾਂ ਤੇ ਤੁਹਾਡੇ ਤੇ ਲੈਂਟਰ ਪਏ ਹਨ। ਵੈਸੇ ਜੇ ਕਰਜ਼ਾ ਕਿਤੇ ਚੁੱਕ ਕੇ ਪਾ ਲਿਆ ਤਾਂ ਕਿਸੇ ਦਾ ਦੇਣਾ ਨਹੀਂ।
ਬਿਲਕੁਲ।
ਹੁਣ ਆ ਵੇਖੋ ਕੀ ਹਾਲ ਹੈ ਸਾਡਾ।
ਅਸੀਂ ਕਿਹੜੇ ਵੀ ਸ਼ਾਮ ਨੂੰ ਜਾ ਕੇ ਹੋਟਲ 'ਚ ਰੋਟੀ ਖਾ ਲੈਣੀ ਆ, ਅਸੀਂ ਤੇ ਇੱਥੇ ਬੈਠੇ ਰਹਿਣਾ, ਨਾ ਤੇ ਕਿਸੇ ਬੰਨੇ ਜਾ ਸਕਦੇ ਤੇ ਨਾ ਕੋਈ ਹੱਲ ਹੈ ਸਾਡਾ।
ਠੀਕ ਹੈ, ਠੀਕ ਹੈ। ਮੈਂ ਗੱਲਬਾਤ ਕਰਾਂਗੇ ਨੌਜਵਾਨਾਂ ਨਾਲ। ਅ ਵੀਰੇ, ਇੰਨਾ ਪਾਣੀ ਚੋਂ ਗੰਦੇ ਚੋਂ ਲੰਘਣ ਦੇ ਹੋ, ਇਹ ਕਦੋਂ ਦੇ ਹਾਲਾਤ ਇਸੇ ਤਰ੍ਹਾਂ ਹੈਗੇ ਇਲਾਕੇ ਦੇ?
ਇਹ ਵੀਰ ਜੀ ਵਾਹਵਾ ਚਿਰ ਦੇ ਹਾਲਾਤ ਆ, ਇਹ ਬੜੇ ਚਿਰ ਦੇ ਹਾਲਾਤ ਆ ਇੱਦਾਂ ਦੇ, ਕਦੀ ਗਲੀਆਂ ਭਰ ਜਾਂਦੀਆਂ, ਕਦੀ ਗਲੀਆਂ ਰੁਕ ਜਾਂਦੀਆਂ। ਇਹ ਵੇਖੋ ਕਿੰਨਾ ਛੱਪੜ ਲੱਗਾ ਹੁਣ, ਉਹ ਅੱਗੇ ਵੀ ਜਾ ਕੇ ਲੱਗਾ, ਸਾਰਾ ਛੱਪੜ 'ਚੋਂ ਪਾਣੀ ਆਉਂਦਾ, ਸੀਵਰ ਭਰੇ, ਕੋਈ ਸਾਫ਼ ਨਹੀਂ ਕਰਦਾ ਇਹ।
ਤੇ ਮੈਨੂੰ ਇਸ ਤੁਸੀਂ ਇਲਾਕੇ 'ਚ ਵੋਟਾਂ ਪਾਈਆਂ ਨੇ, ਇਸ ਇਲਾਕੇ ਰਹਿਣ ਵਾਲੇ ਹੋ, ਕਦੀ ਕਿਹਾ ਨਹੀਂ ਕਿਸੇ ਪ੍ਰਧਾਨ ਨੂੰ, ਕਦੀ ਕਿਸੇ ਸਰਪੰਚ ਮੈਂਬਰ ਨੂੰ ਵੀ ਭਾਈ ਸਾਡੇ ਇਲਾਕੇ ਦੇ ਹਾਲਾਤ ਠੀਕ ਕਰੋ, ਅਸੀਂ ਤਾਂ ਬਹੁਤ ਬੁਰਾ ਹਾਲ ਹੈ ਸਾਡਾ?
ਕਿਹਾ ਤਾਂ ਹੈਗਾ ਵੀਰ ਜੀ ਵਾਹਵਾ ਜਾਣਿਆਂ ਨੂੰ, ਕੋਈ ਆਉਂਦਾ ਨਹੀਂ, ਕਦੀ ਕੋਈ ਕੋਈ ਆਉਂਦਾ, ਕੋਈ ਕੋਈ ਆਉਂਦਾ ਹੀ ਨਹੀਂ ਬਾਅਦ 'ਚੋਂ।
ਹੂੰ
ਕੋਈ ਆਉਂਦਾ, ਕੋਈ ਆਉਂਦਾ ਨਹੀਂ, ਸਾਰੇ ਵੋਟਾਂ ਸਾਰਿਆਂ ਨੂੰ ਪਾਈਆਂ ਅਸੀਂ। ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਆ ਇੱਥੋਂ ਨੌਸ਼ਹਿਰਾ ਕਲੋਨੀ ਦੇ ਜਿਹੜੇ ਲੋਕ ਨੇ ਬਹੁਤ ਪਰੇਸ਼ਾਨ ਨੇ। ਅਸੀਂ ਦੇਖਿਆ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂ ਇੱਥੋਂ ਦੀਆਂ, ਜਿਹੜੇ ਕਿ ਲੋਕ ਇੰਨੇ ਕੁ ਤੰਗ ਨੇ, ਨਰਕ ਭਰੀ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਅਤੇ ਇਹਨਾਂ ਕਿਹਾ ਵੀ ਸਾਨੂੰ ਜਿਹੜਾ ਅ, ਜਿਹੜੇ ਇਸ ਇਲਾਕੇ ਦਾ ਵਿਕਾਸ ਜਿਹੜਾ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਆ ਬਿਲਕੁਲ ਜੀ, ਇਲਾਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ ਤੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਹੁਣ ਵੇਖਣਾ ਹੋਵੇਗਾ ਵੀ ਇਸ ਇਲਾਕੇ ਦੇ ਸਰਪੰਚ ਜਾਂ ਭਗਵੰਤ ਸਿੰਘ ਮਾਨ ਕਹਿੰਦੇ ਇਲਾਕੇ ਦੇ ਅਸੀਂ ਪਿੰਡਾਂ 'ਚ ਬਹੁਤ ਗ੍ਰਾਂਟਾਂ ਦੇ ਰਹੇ ਨੇ, ਬਹੁਤ ਵਿਕਾਸ ਕੀਤਾ ਜਾ ਰਿਹਾ, ਮੂੰਹ ਬੋਲ ਦੀ ਤਸਵੀਰ ਆ, ਇਹ ਪਿੰਡਾਂ ਦੇ ਵਿਕਾਸ ਹੋ ਰਹੇ ਨੇ, ਇਹ ਜਿਹੜੀਆਂ ਗ੍ਰਾਂਟਾਂ ਦੇ ਰਹੇ ਨੇ ਇਹ ਕਿੱਥੇ ਲੱਗ ਰਹੀਆਂ ਨੇ? ਇਸ ਕਰਕੇ ਪਿੰਡ ਵਾਸੀ ਜਿਹੜੇ ਨੇ ਬਹੁਤ ਤੰਗ ਨੇ ਅਤੇ ਉਹਨਾਂ ਕਿਹਾ ਵੀ ਜੇਕਰ ਹੁਣ ਸਾਡੇ ਕੋਲ ਵੋਟਾਂ ਮੰਗਣ ਆਏ ਹੈ ਤੇ ਸੋਚ ਸਮਝ ਕੇ ਆਇਓ, ਕਿਉਂਕਿ ਲੋਕ ਬਹੁਤ ਤੰਗ ਨੇ, ਨਰਕ ਭਰੀ ਜਿਹੜੀ ਜ਼ਿੰਦਗੀ ਲੋਕ ਬਤੀਤ ਕਰ ਰਹੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।
ਸਰਪੰਚ ਸਾਹਿਬ, ਜਿਹੜੀ ਪਿੰਡ 'ਚ ਸਮੱਸਿਆ ਆ ਰਹੀ ਹੈ ਪਾਣੀ ਸੀਵਰੇਜ ਦੀ,
ਹਾਂਜੀ ਜੀ, ਜਦੋਂ ਮੈਂ ਉੱਧਰਲੀ ਸਾਈਡ 'ਤੇ ਜਾਂਦੀ ਹਾਂ, ਸਮੱਸਿਆ ਦੇ ਵਿੱਚੋਂ ਲੋਕਾਂ ਨੂੰ ਲੰਘਦਾ ਹੋਇਆ ਦੇਖਦੀ ਹਾਂ, ਮੈਨੂੰ ਬਹੁਤ ਦੁੱਖ ਪਹੁੰਚਦਾ ਆ ਕਿ ਮੈਂ ਬਣ ਗਈ ਹਾਂ, ਇਸ ਕੁਰਸੀ 'ਤੇ ਬੈਠੀ, ਇਹਨਾਂ ਸਾਰਿਆਂ ਦੀ ਬਦੌਲਤ ਬੈਠੀ ਹਾਂ ਅਤੇ ਹਾਲੇ ਤੱਕ ਜਿਹੜਾ ਮੇਰਾ ਪਿੰਡ ਆ ਇਸ ਮੁਸ਼ਕਲ ਦੇ ਨਾਲ ਜੂਝ ਰਿਹਾ ਵਾ। ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਲਦ ਤੋਂ ਜਲਦ ਆਪਣੇ ਪਿੰਡ ਨੂੰ ਇਸ ਜਿਹੜੀ ਮੁਸ਼ਕਲ ਤੋਂ ਮੁਕਤ ਕਰ ਸਕਾਂ ਔਰ ਮੈਂ ਇਕੱਲੀ ਕੁਛ ਵੀ ਨਹੀਂ ਕਰ ਸਕਦੀ। ਮੈਨੂੰ ਪਿੰਡ ਵਾਲ
ਕੀ ਕਾਰਨ ਹੈ, ਕਿਉਂ ਨਹੀਂ ਜਿਹੜੇ ਇਸ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ?
ਸਮੱਸਿਆ ਦਾ ਹੱਲ ਤਾਂ ਨਹੀਂ ਕੀਤਾ ਜਾ ਰਿਹਾ ਕਿ ਸਾਡਾ ਜਿਹੜਾ ਕੋਲਮ ਆ ਉਹ ਪੂਰਾ ਨਹੀਂ ਆ। ਮੈਂਬਰ ਜਿਹੜੇ ਜਿੱਤੇ ਹੋਏ ਆ ਉਹਨਾਂ ਮੇਰਾ ਸਾਥ ਨਹੀਂ ਦਿੱਤਾ ਹਾਲੇ ਤੱਕ। ਮੈਂ ਉਹਨਾਂ ਨੂੰ ਕਾਫੀ ਵਾਰੀ ਕਹਿ ਚੁੱਕੀ ਹਾਂ ਕਿ ਮੇਰਾ ਸਾਥ ਦਿਓ ਅਤੇ ਆਪਾਂ ਆਪਣੇ ਪਿੰਡ ਨੂੰ ਜਿਹੜਾ ਸੋਹਣਾ ਸੁੰਦਰ ਬਣਾ ਸਕੀਏ। ਬਾਕੀ ਵੀ ਹੋਰ ਕੋਈ ਵੀ ਸਾਡੇ ਪਿੰਡ ਦੇ ਵਿੱਚ ਆਵੇ ਅਤੇ ਦਸਾਂ ਪਿੰਡਾਂ 'ਚ ਜਾ ਕੇ ਤਾਰੀਫ ਕਰੇ ਕਿ ਵਾਕਿਆ ਹੀ ਨੌਸ਼ਹਿਰਾ ਕਲਾਂ ਪਿੰਡ ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਲੱਗਦਾ ਹੀ ਨਹੀਂ ਮੈਨੂੰ ਕੋਈ ਵੀ ਉਹਨਾਂ ਨੂੰ ਸਾਥ ਨਾ, ਉਸੇ ਜਗ੍ਹਾ 'ਚ ਹੀ ਉਹ ਰਹਿ ਰਹੇ ਆ ਤਿੰਨੋਂ ਮੈਂਬਰ ਪਲਾਟਾਂ ਦੇ ਵਿੱਚ ਹੀ, ਲੇਕਿਨ ਉਹਨਾਂ ਨੇ ਮੇਰਾ ਕੋਈ ਵੀ ਸਾਥ ਨਹੀਂ ਦਿੱਤਾ। ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਰਾਤ ਦਿਨ ਉਹ ਦੇਖਦੇ ਪਏ ਆ ਕਿ ਕਿੰਨਾ ਮੁਸ਼ਕਲਾਂ ਵਿੱਚੋਂ ਲੋਕੀ ਲੰਘਦੇ ਪਏ ਆ। ਉਹਨਾਂ ਨੂੰ ਵੇਖ ਕੇ ਵੀ ਤਰਸ ਨਹੀਂ ਆਉਂਦਾ ਕਿ ਜੇ ਅਸੀਂ ਬਣੇ ਆ, ਜੇ ਅਸੀਂ ਸਾਨੂੰ ਲੋਕਾਂ ਨੇ ਜਿਤਾਇਆ ਵੋਟਾਂ ਪਾ ਕੇ, ਤੇ ਅਸੀਂ ਕਿਸੇ ਦੇ ਕੰਮ 'ਤੇ ਆਈਏ, ਅਸੀਂ ਕੁਛ ਕਰਕੇ ਤੇ ਵਿਖਾਈਏ। ਕੋਈ ਕਰੇ ਕਿ ਵਾਕਿਆ ਹੀ ਕੋਈ ਮਜ਼੍ਹਬੀ ਸਿੱਖ ਬਰਾਦਰੀ 'ਚੋਂ ਬਣਿਆ ਸੀ ਜਾਂ ਕਿਸੇ ਹੋਰ 'ਚੋਂ ਇਹ ਬਣੇ ਸੀ, ਪਿੰਡ ਦੇ ਵਿੱਚੋਂ ਹੀ ਬਣੇ ਸੀ ਅਤੇ ਇਹਨਾਂ ਦੇ ਪਿੰਡ ਨੂੰ ਕਿੰਨਾ ਅੱਗੇ ਤੱਕ ਖਿੱਚ ਕੇ ਖੜ੍ਹਿਆ, ਪਿੰਡ ਨੂੰ ਆਪਣੇ ਨੂੰ ਕਿੰਨਾ ਸੋਹਣਾ ਬਣਾ ਦਿੱਤਾ ਵਾ। ਬੱਚਿਆਂ ਦਾ ਭਵਿੱਖ ਖਰਾਬ ਹੁੰਦਾ ਪਿਆ ਆ। ਬੱਚੇ ਜਦੋਂ ਸਕੂਲ ਜਾਂਦੇ ਆ, ਮੈਨੂੰ ਉੱਧਰੋਂ ਕੰਪਲੇਨ ਆਉਂਦੀ ਲੇਡੀਜ਼ ਦੀ ਕਿ ਬੱਚੇ ਘਰੋਂ ਹੀ ਤਿਆਰ ਕਰਕੇ ਅਤੇ ਭੇਜਦੇ ਆ, ਉਹਨਾਂ ਦੀ ਯੂਨੀਫਾਰਮ ਖਰਾਬ ਹੋ ਜਾਂਦੀ ਆ, ਮੈਡਮਾਂ ਅਲੱਗ ਖਿਲਾਰ ਦਿੰਦੀਆਂ।
ਦੁੱਖ ਤੇ ਬਹੁਤ ਪਹੁੰਚਦਾ ਵਾ। ਬਾਕੀ ਇਹ ਸਾਰੀ ਸਫਾਈ ਇਹਨਾਂ ਸਾਰਿਆਂ ਦੇ ਸਾਥ ਤੇ ਸਹਿਯੋਗ ਨਾਲ ਹੋਣੀ ਆ। ਮੈਂ ਚਾਹੁੰਦੀ ਹਾਂ, ਇਹਨਾਂ ਦੇ ਅਗਾੜੀ ਮੈਂ ਬੇਨਤੀ ਕਰਦੀ ਹਾਂ ਕਿ ਮੇਰਾ ਸਾਥ ਦਿਓ, ਸਾਰੇ ਜਾਣੇ ਆਪਾਂ ਇਕਜੁੱਟ ਹੋ ਕੇ ਚੱਲੀਏ ਔਰ ਆਪਣੇ ਪਿੰਡ ਨੂੰ ਜਿਹੜਾ ਸਾਫ਼ ਸੁਥਰਾ ਕਰ ਸਕੀਏ।
ਸਰਪੰਚ ਸਾਹਿਬ, ਇਹ ਵੀ ਦੇਖਣ ਨੂੰ ਮਿਲਿਆ ਕਿ ਕੋਈ ਕਹਿ ਰਿਹਾ ਕਿ ਪੈਲੀ ਦੀ ਜਿਹੜੀ ਗ੍ਰਾਂਟ ਆ, ਉਹ ਵੀ ਜਿਹੜੀ ਸਰਪੰਚ ਸਾਹਿਬ ਨੇ ਰੱਖ ਲਈ ਆ ਔਰ ਜਿਹੜੀ ਪਿੰਡ ਦੇ ਵਿੱਚ ਨਹੀਂ ਲਾਈ ਜਾ ਰਹੀ।
ਜੀ, ਪਿੰਡ ਜਿਹੜੀ ਪੈਲੀ ਦੀ ਗ੍ਰਾਂਟ ਮਿਲੀ ਸੀਗੀ, ਉਹ ਆਪਾਂ ਜਿਹੜੀ ਸੀ ਬੈਂਕ ਖਾਤੇ ਜਿਹੜੇ ਚੱਲਦੇ ਪਏ ਪੰਚਾਇਤ ਦੇ, ਉਹਦੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਆ। ਉਹ ਆਪਾਂ ਕੋਲ ਹੋਣ ਪੂਰਾ ਹੋਣ ਤੋਂ ਪਹਿਲਾਂ ਇੱਕ ਰੁਪਈਆ ਵੀ ਖਰਚ ਨਹੀਂ ਸਕਦੇ। ਹੁਣ ਤੱਕ ਮੈਂ ਜਿੰਨੇ ਵੀ ਪੈਸੇ ਲਾਏ, ਮੈਂ ਆਪਣੀ ਜੇਬ ਦੇ ਵਿੱਚੋਂ ਲਾਏ ਆ ਔਰ ਮੈਂ ਇੱਕ ਇੱਕ ਰੁਪਈਆ ਜਿਹੜਾ ਆ ਉਹ ਲਿਖਿਆ ਹੋਇਆ ਆ ਕਾਪੀ ਦੇ ਉੱਤੇ। ਉਹਦੇ ਸਾਨੂੰ ਮਿਲਣ ਦੀ ਤੇ ਆਸ ਨਹੀਂ ਹੈਗੀ ਕੋਈ ਵੀ ਕਿ ਵਾਪਸ ਮਿਲਣੇ ਵੀ ਆ। ਉਹ ਹੁਣ ਤੱਕ ਤੇ ਅਸੀਂ ਆਪਣੀ ਜੇਬ ਦੇ ਵਿੱਚੋਂ ਲਾਏ ਹੋਏ ਆ ਪੈਸੇ ਔਰ ਅੱਗੇ ਦਾ ਆਪਾਂ ਦੇਖਦੇ ਹਾਂ ਕਿ ਬ- ਬਹੁਤ ਲੰਬਾ ਪ੍ਰੋਸੀਜਰ ਆ, ਗੰਦਗੀ ਬਹੁਤ ਜ਼ਿਆਦਾ ਆ ਮੇਰੇ ਪਿੰਡ ਦੇ ਵਿੱਚ, ਕਾਫੀ ਕੰਮ ਹੋਣ ਵਾਲਾ ਆ ਔਰ ਇਹ ਪੈਸੇ ਦੇ ਨਾਲ ਹੀ ਹੋਣਾ ਵਾ। ਕੋਈ ਦੋ
ਕਿਸ ਤਰ੍ਹਾਂ ਕਿਸ ਤਰ੍ਹਾਂ ਕਰੋਗੇ ਇਹ ਜਿਹੜਾ ਵਿਕਾਸ ਕਾਰਜ ਕਿਸ ਤਰ੍ਹਾਂ ਹੋਣਗੇ?
ਜੀ, ਵਿਕਾਸ ਇਸ ਤਰ੍ਹਾਂ ਹੀ ਹੋਣਾ ਵਾ ਕਿ ਮੇਰੇ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਪੂਰੀ ਹੋ ਜੇ। ਮੈਂ ਆਪਣੇ ਮੈਂਬਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਆ ਕੇ ਮੇਰਾ ਸਾਥ ਦਿਓ। ਜੇ ਆਪਾਂ ਜਿੱਤੇ ਹਾਂ, ਜੇ ਆਪਾਂ ਕਿਸੇ ਦੇ ਕੰਮ ਹੀ ਨਾ ਆਏ ਤਾਂ ਕੀ ਫਾਇਦਾ ਇਸੀ ਜਿੱਤ ਦਾ? ਕੀ ਕਰਾਂਗੇ ਆਪਾਂ ਜਿੱਤ ਕੇ? ਲੋਕਾਂ ਦੇ ਤਾਨੇ ਹੀ ਲਵਾਂਗੇ ਸਾਰੀ ਉਮਰ ਜਿੱਤ ਕੇ ਕਿ ਇਹ ਜਿੱਤੇ ਸੀ ਤੇ ਇਹਨਾਂ ਨੇ ਕੁਛ ਕੀਤਾ ਨਹੀਂ ਪਿੰਡ ਦੇ ਵਿੱਚ, ਇਹਨਾਂ ਨੇ ਕੁਛ ਸਵਾਰਿਆ ਨਹੀਂ ਆ। ਜੇ ਆਪਾਂ ਜਿੱਤੇ ਹਾਂ, ਜੇ ਆਪਾਂ ਜੇ ਇਹ ਮਾਲਕ ਨੇ ਸਾਨੂੰ ਸਾਡੀ ਡਿਊਟੀ ਲਾਈ ਆ, ਸੇਵਾ ਦਿੱਤੀ ਆ, ਤੇ ਆਪਾਂ ਇਹਨੂੰ ਸੱਚੇ ਮਨ ਦੇ ਨਾਲ ਸੇਵਾ ਨੂੰ ਕਰੀਏ ਔਰ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਈਏ, ਸੋਹਣਾ ਬਣਾਈਏ ਪਿੰਡ ਨੂੰ, ਜਿਹੜਾ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ ਉਹ ਵਧੀਆ ਲੰਘੇ ਔਰ ਉਹ ਕਈ ਪੰਜ ਸਾਲਾਂ ਤੱਕ ਲੋਕੀਆਂ ਨੂੰ ਯਾਦ ਰੱਖਣ ਕਿ ਵਾਕਿਆ ਹੀ ਪੰਜ ਸਾਲ ਕੋਈ ਕੋਈ ਸਰਪੰਚ ਬਣਿਆ ਸੀ ਪਿੰਡ ਦੇ ਵਿੱਚ, ਕੋਈ ਮੈਂਬਰ ਬਣਿਆ ਸੀ। ਔਰ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਸਾਰੇ ਮੈਂਬਰ, ਕੋਈ ਕੋਈ ਐਡਾ ਕੋਈ ਜੱਟ ਜ਼ਿਮੀਂਦਾਰ ਨਹੀਂ ਆ, ਕੋਈ ਵਿੱਚੋਂ ਕੋਈ ਮਤਲਬ ਕਿ ਸਹਿੰਦਾ ਨਹੀਂ ਆ, ਸਾਰੇ ਹਿਸਾਬ ਦੇ ਹੀ ਆ, ਇਸੇ ਹੀ ਪਿੰਡ ਦੇ ਵਿੱਚ ਰਹਿਣ ਵਾਲੇ ਆ ਜਿੰਨੇ ਵੀ ਆ ਅਸੀਂ ਸਾਰੇ ਬਣੇ ਆ।
ਸਰਪੰਚ ਸਾਹਿਬ, ਜਿਹੜੀ ਹੁਣ ਸਮੱਸਿਆ ਆ ਰਹੀ ਹੈ ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਉਹਨੂੰ ਇਸ ਤਰ੍ਹਾਂ ਹੀ ਹੱਲ ਹੋ ਸਕਦਾ ਕਿ ਇਹ ਸਾਰੇ ਮੇਰਾ ਸਾਥ ਦੇਣ ਮੈਂਬਰ, ਬਾਕੀ ਦੇ ਜਿਹੜੇ ਪਲਾਟਾਂ ਦੇ ਵਿੱਚ ਆ ਤਿੰਨ ਮੈਂਬਰ, ਉਹ ਮੇਰੇ ਨਾਲ ਆ ਕੇ ਚੱਲਣ, ਮੇਰਾ ਸਾਥ ਦੇਣ ਔਰ ਮੈਂ ਆਪਣੇ ਪਿੰਡ ਨੂੰ ਜਿਹੜਾ ਵਾ ਵਧੀਆ ਬੁਲੰਦੀਆਂ ਤੱਕ ਲੈ ਕੇ ਜਾ ਸਕਾਂ।
ਜਿਹੜੇ ਸੀਵਰੇਜ ਭਰੇ ਆ, ਕੋਈ ਤੁਹਾਡੀ ਸੀਵਰੇਜ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਕੋਈ?
ਸੀਵਰ ਅਧਿਕਾਰੀਆਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ ਔਰ ਮੇਰੀ ਅੱਜ ਵੀ ਗੱਲ ਹੋਈ ਆ। ਉਹਨਾਂ ਨੂੰ ਮੈਂ ਬੇਨਤੀ ਕੀਤੀ ਆ ਕਿ ਤੁਸੀਂ ਆਓ ਇੱਥੇ ਮੇਰੇ ਪਿੰਡ ਹੁਣ, ਕਿਉਂਕਿ ਸੀਵਰ ਵਾਲੇ ਹੀ ਕੱਢ ਸਕਦੇ ਆ, ਬਹੁਤ ਜ਼ਿਆਦਾ ਭਰੇ ਹੋਏ ਆ ਸੀਵਰ। ਉਹਨਾਂ ਨੇ ਗਾੜੀਓ ਮੈਨੂੰ ਕਿਹਾ ਆ, ਮੇਰੀ ਫੋਨ 'ਤੇ ਗੱਲ ਹੋਈ ਉਹਨਾਂ ਨਾਲ, ਉਹਨਾਂ ਨੇ ਕਿਹਾ ਕਿ ਇਹ ਸੀਵਰ ਜਿਹੜੇ ਬਹੁਤ ਜ਼ਿਆਦਾ ਬਲੋਕ ਹੋਏ ਆ, ਰਾਤ ਨੂੰ ਕੱਢਾਂਗੇ ਆਪਾਂ, ਕੱਲ੍ਹ ਤੱਕ ਸੀਵਰ ਜਿਹੜੇ ਆਪਾਂ ਖੁਲਵਾਵਾਂਗੇ ਔਰ ਰਾਤ ਨੂੰ ਹੀ ਕੰਮ ਹੋਏਗਾ।